ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਵੀਰੋ, ਅੱਜ ਪਾਣੀ ਦਿੱਤਾ ਜਾ ਰਿਹਾ ਬੂਟੇ ਜਿਹੜੇ ਲਾਏ ਸੀ ਆਪਾਂ ਜਾਂਗਲਿਆਂ ਸਮੇਤ। ਤੇ ਸਾਡੇ ਕੋਲ ਛਾਪਿਆਂ ਵਾਲੀ ਤੋਂ ਆਏ ਬਾਪੂ ਸੀਤਲ ਸਿੰਘ ਜੀ, ਜੋ ਦਾਤਣ ਕਰਦੇ ਆ ਰਹੇ, ਜੋ ਬਹੁਤ ਘੱਟ ਲੋਕ ਇਹ ਜਾਣਦੇ ਆ, ਕਿਉਂਕਿ ਪੇਸਟ ਤੇ ਬਰੱਸ਼ ਨੂੰ ਅਸੀਂ ਪ੍ਰਧਾਨਤਾ ਦਿੱਤੀ ਆ। ਤੇ ਇਹ ਪੌਦੇ ਇਸੇ ਕਰਕੇ ਲਗਾਏ ਜਾ ਰਹੇ ਨੇ ਕਿ ਟਾਹਲੀਆਂ, ਨਿੰਮ ਦੀ ਦਾਤਣ ਬੜੇ ਜਿਹੜਾ ਉਹ ਦੱਸ ਰਹੇ ਆ, ਅਜੇ ਕਿ ਡਾਕਟਰ ਵੀ ਦੱਸ ਰਹੇ ਕਿ ਨਿੰਮ ਦੀ ਦਾਤਣ ਕਰਨੀ ਚਾਹੀਦੀ ਆ। ਤੇ ਬਾਪੂ ਜੀ ਦੱਸਦੇ ਕਿ ਅਸੀਂ ਸੈਰ ਕਰਨ ਆਉਂਦੇ ਰੋਜ਼ ਇੱਧਰ ਨੂੰ, ਜੇ ਨਾ ਆਈਏ ਤੇ ਉਹ ਸਰੀਰ ਹੀ ਨਹੀਂ ਉਹੋ ਜਿਹਾ ਰਹਿੰਦਾ। ਸੋ ਵੀਰੋ, ਜ਼ਰੂਰ ਅੰਮ੍ਰਿਤ ਵੇਲੇ ਸਵਖਤੇ ਉੱਠਣ ਦੀ ਜਿਹੜੀ ਉਹ ਆਦਤ ਪਾਉਣੀ ਚਾਹੀਦੀ ਹੈ ਸਾਨੂੰ। ਜੇ ਅਸੀਂ ਸਵਖਤੇ ਉੱਠੀਏ ਪਹਿਲੇ ਪਹਿਰ ਤੇ ਨਾਲੇ ਬੰਦਗੀ ਹੋ ਜਾਂਦੀ, ਪ੍ਰਮਾਤਮਾ ਦੀ ਭਗਤੀ ਹੋ ਜਾਂਦੀ ਹੈ ਤੇ ਨਾਲ ਸਾਡਾ ਸਰੀਰ ਵੀ ਤੰਦਰੁਸਤ ਰਹਿੰਦਾ ਸਵੇਰੇ ਉੱਠਣ ਦੇ ਨਾਲ। ਸੋ ਭਾਜੀ ਮੇਜਰ ਸਿੰਘ ਜੀ ਉਹ ਨਾਲ ਆ, ਰੱਖੇ ਨੇ ਪਾਣੀ ਦੇਣ ਵਾਸਤੇ ਕੈਨੀਆਂ, ਬਾਲਟੀਆਂ, ਜਿਨ੍ਹਾਂ ਦੇ ਨਾਲ ਇਹ ਸੇਵਾਵਾਂ ਕੀਤੀਆਂ ਜਾ ਰਹੀਆਂ। ਸੋ ਵੀਰੋ, ਜ਼ਰੂਰ ਇਹ ਜ਼ਰੂਰਤ ਹੈ ਅੱਜ ਦੇ ਸਮੇਂ ਦੀ, ਸੋ ਸਾਨੂੰ ਜ਼ਰੂਰ ਰੱਖਣਾ ਚਾਹੀਦਾ ਧਿਆਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।